6 ਦਿਨ ਬਾਅਦ Live ਆਏ truck driver Harjinder Singh ਦੇ ਨਾਲ ਦੇ ਸਾਥੀ ਨੇ ਮੀਡੀਆ ਸਾਹਮਣੇ ਕੀਤੇ ਐਸੇ ਖੁਲਾਸੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੋ ਜਿੱਥੇ ਕਿ ਹਰਜਿੰਦਰ ਸਿੰਘ ਦਾ ਮਸਲਾ ਜਿਹੜਾ ਹੈ ਕਾਫੀ ਸੁਰਖੀਆਂ ਦੇ ਵਿੱਚ ਹੈ, ਲਗਾਤਾਰ ਹਰਜਿੰਦਰ ਸਿੰਘ ਨੂੰ ਜਿਹੜੀ ਹੈ ਸਪੋਰਟ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਖਰ ਇੰਨੇ ਦਿਨਾਂ ਬਾਅਦ ਜਿੱਥੇ ਹਰਜਿੰਦਰ ਸਿੰਘ ਦੀਆਂ ਕੁਝ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਦਾ ਚਿਹਰਾ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਕਾਫੀ ਜ਼ਿਆਦਾ ਫਿਕਰ ਦੇ ਵਿੱਚ ਹੈ, ਟੈਨਸ਼ਨ ਦੇ ਵਿੱਚ ਹੈ। ਹਾਲਾਂਕਿ ਭਾਵੇਂ ਕਿ ਚਾਂਸਸ ਬਹੁਤ ਜ਼ਿਆਦਾ ਨੇ, ਉਸ ਦੇ ਲਈ ਪ੍ਰੋਟੈਸਟ ਕੀਤੇ ਜਾ ਰਹੇ ਨੇ, ਭਾਵੇਂ ਪੰਜਾਬ ਹੋਵੇ, ਭਾਵੇਂ ਹੋਰ ਜਿਹੜੀਆਂ ਸਟੇਟਾਂ ਹੋਣ ਇੰਡੀਆ ਦੇ ਵਿੱਚ ਜਾਂ ਫਿਰ ਬਾਹਰ ਉਸੇ ਸਟੇਟ ਦੇ ਵਿੱਚ ਜਿਹੜੇ ਹੋਰ ਸਰਦਾਰ ਭਾਈਚਾਰਾ ਹੈ, ਉਹ ਸਾਰੇ ਹੀ ਜਿਹੜੇ ਨੇ ਬਹੁਤ ਜ਼ਿਆਦਾ ਪ੍ਰੋਟੈਸਟ ਕਰ ਰਹੇ ਨੇ। ਹਾਲਾਂਕਿ ਹਰਜਿੰਦਰ ਸਿੰਘ ਦੀ ਰਿਹਾਈ ਦੇ ਲਈ, ਤਾਂ ਜੋ ਉਸ ਨੂੰ ਜਿਹੜੀ ਸਜ਼ਾ ਹੈ ਉਹ ਨਾ ਹੋਵੇ। ਜੇਕਰ ਸੁਰਖੀਆਂ ਦੇ ਮੁਤਾਬਕ ਉਸ ਨੂੰ ਸਜ਼ਾ ਹੋਈ ਹੈ ਤਾਂ ਉਸ ਦੀ ਸਜ਼ਾ ਜਿਹੜੀ ਹੈ ਮਾਫ ਕੀਤੀ ਜਾਵੇ, ਜਾਂਚ ਜਿਹੜੀ ਹੈ ਨਿਰਪੱਖ ਹੋਵੇ, ਦੋਨਾਂ ਤਰਫਾਂ ਦੋਨਾਂ ਧਿਰਾਂ ਦੀ ਜਿਹੜੀ ਹੈ ਜਾਂਚ ਹੋਵੇ। ਸੋ ਆਖਰ ਜਿਹੜਾ ਕਸੂਰਵਾਰ ਮਿਲਦਾ ਹੈ ਉਹਦੇ ਤੇ ਜਿਹੜੀ ਹੈ ਕਾਰਵਾਈ ਜ਼ਰੂਰ ਹੋਵੇ। ਜੇ ਕਾਰਵਾਈ ਹੁੰਦੀ ਹੈ ਤਾਂ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਕਾਰਵਾਈ ਹੋਵੇ ਤੇ 45 ਸਾਲ ਦੀ ਸਜ਼ਾ ਜਿਹੜੀ ਹੈ ਬਹੁਤ ਜ਼ਿਆਦਾ ਆ। ਤੁਹਾਨੂੰ ਦੱਸ ਦਈਏ ਕਿ ਆਖਰ ਕਈ ਲੋਕਾਂ ਦੇ ਵੱਲੋਂ ਜਿਹੜਾ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ Live ਆਏ ਨੇ। ਹਰਜਿੰਦਰ ਸਿੰਘ ਨੇ Live ਆ ਕੇ ਜਿੱਥੇ ਆਪਣੀ ਗੱਲਬਾਤ ਰੱਖੀ ਹੈ ਤੇ ਉਹਨਾਂ ਨੇ Live ਆ ਕੇ ਜਿਹੜੀ ਆਪਣੀ ਗੱਲਬਾਤ ਰੱਖਦੇ ਹੋਏ ਸਭ ਦੇ ਸਾਹਮਣੇ ਜਿਹੜੀ ਹੈ ਇਹ ਗੱਲ ਕੀਤੀ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਆਖਰ ਕਿਤੇ ਨਾ ਕਿਤੇ ਮੈਨੂੰ ਜਿਹੜਾ ਭਰੋਸਾ ਹੈ ਸੋ ਆਪਣੇ ਜਥੇਬੰਦੀਆਂ ਤੇ, ਪਰਿਵਾਰਕ ਮੈਂਬਰਾਂ ਤੇ ਔਰ ਸਾਰੇ ਹੀ ਉਹਨਾਂ ਇਨਸਾਨ ਵੀਰਾਂ ਤੇ ਜਿਹੜੇ ਕਿ ਮੇਰੇ ਲਈ ਪ੍ਰੋਟੈਸਟ ਕਰ ਰਹੇ ਨੇ। ਆਪਾਂ ਇਸ ਚੀਜ਼ ਦੀ ਪ੍ਰੋਪਰ ਪੁਸ਼ਟੀ ਨਹੀਂ ਕਰ ਸਕਦੇ, ਪਰ ਹਰਜਿੰਦਰ ਸਿੰਘ ਨੇ ਇਹ ਗੱਲ ਜਿਹੜੀ ਹੈ ਸਾਫ਼ ਤੌਰ ਤੇ ਆਖੀ ਹੈ ਕਿ ਮੈਨੂੰ ਪੂਰਾ ਭਰੋਸਾ ਹੈ। ਸੋ ਆਖਰ ਮੈਨੂੰ ਇਸ ਚੀਜ਼ ਦਾ ਵੀ ਜਿਹੜਾ ਹੈ ਭਰੋਸਾ ਹੈ, ਮੈਨੂੰ ਸਤਿਗੁਰੂ ਮਹਾਰਾਜ ਤੇ ਵੀ ਭਰੋਸਾ ਹੈ ਕਿ ਮੇਰੇ ਨਾਲ ਅਨਿਆਏ ਨਹੀਂ ਹੋਣ ਦਿੱਤਾ ਜਾਏਗਾ। ਸੋ ਕਿਤੇ ਨਾ ਕਿਤੇ ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਭਰੋਸਾ ਹੈ। ਸੋ ਮੈਨੂੰ ਮੇਰੇ ਪਰਮਾਤਮਾ ਤੇ, ਸੱਚੇ ਪਾਤਸ਼ਾਹ ਤੇ ਵੀ ਪ੍ਰੋਪਰ ਤੇ ਪੂਰਨ ਭਰੋਸਾ ਹੈ। ਉੱਥੇ ਹੀ ਤੁਹਾਨੂੰ ਹੈ ਕਿ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਹਰਜਿੰਦਰ ਸਿੰਘ ਦੇ ਨਾਲ ਜੋ ਵਾਕਿਆਤ ਵਾਪਰਿਆ ਏ, ਸੋ ਆਖਰ ਉਸ ਤੋਂ ਬਾਅਦ ਪੂਰੇ ਇੰਡੀਆ ਦੇ ਲੋਕ ਜਿਹੜੇ ਨੇ ਇੱਕ ਵਾਰ ਹਿੱਲ ਗਏ ਨੇ, ਜਿਸ ਤੋਂ ਬਾਅਦ ਪਤਾ ਲੱਗਿਆ ਹੈ ਕਿ ਉਸ ਨੂੰ ਜਿਹੜੀ ਹੈ 45 ਸਾਲ ਦੀ ਸਜ਼ਾ ਹੋਈ ਹੈ। 45 ਸਾਲ ਦੀ ਜਿਹੜੀ ਹੈ ਉਸ ਨੂੰ ਸਜ਼ਾ ਕੀਤੀ ਗਈ ਹੈ। 45 ਸਾਲ ਦੀ ਸਜ਼ਾ ਤੋਂ ਬਾਅਦ ਲਗਾਤਾਰ ਜਿਹੜੀਆਂ ਅਫਵਾਹਾਂ ਨੇ ਉਹ ਵੀ ਉੱਡ ਰਹੀਆਂ ਸੀ, ਕੋਈ ਕਹਿੰਦੇ ਸਜ਼ਾ ਹੋ ਚੁੱਕੀ ਹੈ, ਕੋਈ ਕਹਿੰਦੇ ਸਜ਼ਾ ਨਹੀਂ ਹੋਈ ਹੈ। ਪਰ ਹਰਜਿੰਦਰ ਸਿੰਘ ਦੇ ਜਿਹੜੇ ਕੁਝ ਨਾਲ ਦੇ ਸਾਥੀ ਨੇ ਉਹਨਾਂ ਨੇ ਮੀਡੀਆ ਨੂੰ ਆਪਣੀ ਗੱਲਬਾਤ ਜਿਹੜੀ ਹੈ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹਰਜਿੰਦਰ ਸਿੰਘ ਹਾਲੇ ਤੱਕ ਠੀਕ ਠਾਕ ਨੇ, ਉਹਨਾਂ ਨੂੰ ਸਜ਼ਾ ਜਿਹੜੀ ਹੈ ਹਾਲੇ ਤੱਕ ਨਹੀਂ ਹੋਈ ਹੈ, ਪਰ ਜਲਦੀ ਹੀ ਜੇ ਕੋਈ ਐਕਸ਼ਨ ਨਾ ਲਿਆ ਗਿਆ ਜਾਂ ਕੋਈ ਆਪਣੀ ਮੰਗ ਜਾਂ ਕੋਈ ਗੱਲਬਾਤ ਨਾ ਕੀਤੀ ਗਈ ਸਰਕਾਰ ਦੇ ਨਾਲ, ਤੇ ਉਹ ਸ਼ਾਇਦ 45 ਸਾਲ ਦੀ ਸਜ਼ਾ ਜਿਹੜੀ ਹੈ ਹਰਜਿੰਦਰ ਸਿੰਘ ਨੂੰ ਹੋ ਸਕਦੀ ਹੈ। ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹਾਂਗੇ ਕਿ ਆਖਰ ਪਿਛਲੇ ਦਿਨੀ ਗੁਰਪਤਵੰਤ ਸਿੰਘ ਪੰਨੂ ਵੀ ਜਿਹੜੇ ਨੇ ਮਿਲ ਕੇ ਆਏ ਨੇ ਉਹਨਾਂ ਨੂੰ ਤੇ ਹਰਜਿੰਦਰ ਸਿੰਘ ਦੇ ਨਾਲ ਗੱਲਬਾਤ ਹੋਈ ਹੈ। ਫਿਲਹਾਲ ਹਰਜਿੰਦਰ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੂੰ ਭਰੋਸਾ ਹੈ ਕਿ ਨਿਆਂ ਪ੍ਰਣਾਲੀ ਤੇ ਔਰ ਆਪਣੇ ਲੋਕਾਂ ਤੇ ਔਰ ਇਨਸਾਫ ਪਸੰਦ ਹਰ ਇੱਕ ਲੋਕਾਂ ਤੇ ਜਿਹੜਾ ਉਹਨਾਂ ਨੂੰ ਪ੍ਰੋਪਰ ਪੂਰਨ ਭਰੋਸਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਕਿਸੇ ਤਰ੍ਹਾਂ ਦਾ ਗਲਤ ਉਹਨਾਂ ਦੇ ਨਾਲ ਨਹੀਂ ਹੋਏਗਾ। ਹਰਜਿੰਦਰ ਸਿੰਘ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਨਾਲ ਦੇ ਸਾਥੀ ਨੇ, ਉਹਨਾਂ ਨੇ ਦੱਸਿਆ ਹੈ ਕਿ ਹਰਜਿੰਦਰ ਸਿੰਘ ਦੀ ਜਿਹੜੀ ਹੈ ਅਜਿਹੀ ਕੋਈ ਗਲਤੀ ਨਹੀਂ ਹੈ। ਜਿਹੜੇ ਉੱਥੋਂ ਦੇ ਟਰੱਕ ਡਰਾਈਵਰ ਨੇ, ਉਹ ਸਾਰੇ ਹੀ ਜਿਹੜੇ ਨੇ ਪੰਜਾਬੀ ਭਰਾ ਨੇ, ਉਹ ਹਰਜਿੰਦਰ ਸਿੰਘ ਦੀ ਸਪੋਰਟ ਕਰ ਰਹੇ ਨੇ। ਉਹਨਾਂ ਨੇ ਦੱਸਿਆ ਹੈ ਕਿ ਅਜਿਹਾ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਹੈ, ਪਰ ਹਰਜਿੰਦਰ ਸਿੰਘ ਦੇ ਨਾਲ ਇਦਾਂ ਗਲਤ ਨਹੀਂ ਹੋਣ ਦਿੱਤਾ ਜਾਵੇਗਾ। ਮਿਲਦੇ ਆ ਜੀ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ।